ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਕਾਰ ਸੇਵਾ ਖਡੂਰ ਸਾਹਿਬ ਵੱਲੋਂ ਨਿਸ਼ਾਨ-ਏ-ਸਿੱਖੀ ਸੰਸਥਾ ਦੇ ਅਧੀਨ ਬਹੁਤ ਸਾਰੇ ਕੌਮੀ ਭਲਾਈ ਦੇ ਕਾਰਜ ਜਿਹੜੇ ਕੀਤੇ ਜਾ ਰਹੇ ਨੇ, ਖਾਸ ਤੌਰ ਤੇ ਐਜੂਕੇਸ਼ਨ ਨਾਲ ਸੰਬੰਧਿਤ, ਤੇ ਉਸੇ ਦਾ ਹੀ ਵਿਸਥਾਰ ਕਰਦੇ ਹੋਏ ਇੱਥੇ ਸਟਾਫ ਦੇ ਵਾਸਤੇ, ਪ੍ਰਿੰਸੀਪਲ ਸਾਹਿਬਾਨ ਵਾਸਤੇ ਤੇ ਜਿਹੜੀ ਗੈਸਟ ਫੈਕਲਟੀ ਆਉਂਦੀ ਹੈ ਬਾਹਰੋਂ ਬੱਚਿਆਂ ਨੂੰ ਪੜ੍ਹਾਉਣ ਦੇ ਵਾਸਤੇ, ਉਹਨਾਂ ਲਈ ਰਿਹਾਇਸ਼ੀ ਕੰਪਲੈਕਸ ਜਿਹੜਾ ਹੈ ਉਹਦਾ ਉਦਘਾਟਨ ਕੀਤਾ ਜਾ ਰਿਹਾ ਹੈ। ਸੋ ਆਓ ਤੁਹਾਨੂੰ ਦਰਸਾਉਂਦੇ ਹਾਂ, ਦਿਖਾਉਂਦੇ ਹਾਂ ਕਿ ਕਿਸ ਢੰਗ ਦੇ ਨਾਲ ਇੱਥੇ ਇੱਕ ਬਹੁਤ ਹੀ ਬਿਹਤਰੀਨ ਜਿਹੜੀਆਂ ਰਿਹਾਇਸ਼ੀ ਕੰਪਲੈਕਸ ਜਿਹੜੇ ਨੇ ਇੱਥੇ ਤਿਆਰ ਕੀਤੇ ਗਏ ਨੇ। ਇਹ ਇੱਕ ਆਪਾਂ ਪਹਿਲਾਂ ਦੇਖ ਸਕਦੇ ਹਾਂ ਕਿ ਇੱਕ ਸਾਂਝਾ ਵਿਹੜਾ ਜਿਹੜਾ ਇਹ ਅੱਗੇ ਬਹੁਤ ਹੀ ਖੂਬਸੂਰਤ ਜਿਹੜਾ ਆਪਾਂ ਦੇਖ ਸਕਦੇ ਹਾਂ ਕਿ ਲਾਅਨ ਬਣੇ ਹੋਏ ਨੇ। ਇਹ ਜਿਹੜਾ ਪਿੱਛੇ ਤੁਸੀਂ ਕੰਪਲੈਕਸ ਦੇਖ ਰਹੇ ਹੋ, ਇਹ ਗੈਸਟ ਫੈਕਲਟੀਜ਼ ਦੇ ਵਾਸਤੇ ਇੱਥੇ ਪੰਜ ਜਿਹੜੀਆਂ ਅਕੋਮੋਡੇਸ਼ਨਸ ਨੇ ਤੇ ਸਾਰਾ ਵੈਲ ਫਰਨਿਸ਼ਡ ਹੈ। ਦੂਸਰਾ ਇਹ ਪ੍ਰਿੰਸੀਪਲ ਤੇ ਡਾਇਰੈਕਟਰ ਸਾਹਿਬਾਨ ਦੇ ਵਾਸਤੇ ਇੱਥੇ ਦਸ ਕੰਪਲੈਕਸ ਨੇ। ਇਹਦੇ ਵਿੱਚ ਇਹਦੇ ਵਿੱਚ ਦਸ ਫੈਮਲੀਜ਼ ਜਿਹੜੀਆਂ ਨੇ ਪ੍ਰਿੰਸੀਪਲ ਸਾਹਿਬਾਨ ਦੀਆਂ ਜਾਂ ਡਾਇਰੈਕਟਰ ਸਾਹਿਬਾਨ ਦੀਆਂ ਰੱਖ ਸਕਦੀਆਂ ਨੇ। ਤੇ ਇਸ ਤੋਂ ਅੱਗੇ ਜਿਹੜਾ ਕੰਪਲੈਕਸ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਚਾਲੀ ਕੁਆਟਰਸ ਨੇ ਸਟਾਫ ਦੇ ਵਾਸਤੇ। ਸੋ ਜਿਹੜਾ ਸਟਾਫ ਇੱਥੇ ਨਿਸ਼ਾਨ-ਏ-ਸਿੱਖੀ ਦੇ ਵਿੱਚ ਆ ਕਰਕੇ ਪੜ੍ਹਾਉਂਦਾ ਹੈ ਬੱਚਿਆਂ ਨੂੰ, ਉਹਨਾਂ ਦੇ ਵਾਸਤੇ। ਜੇ ਇੱਥੋਂ ਆਪਾਂ ਥੋੜ੍ਹੀ ਜਿਹੀ ਨਿਗਾਹ ਮਾਰੀਏ ਤੇ ਉਹ ਸਾਹਮਣੇ ਇੱਥੋਂ ਨਿਸ਼ਾਨ-ਏ-ਸਿੱਖੀ ਦੀ ਬਿਲਡਿੰਗ ਵੀ ਸਾਨੂੰ ਨਜ਼ਰ ਆ ਰਹੀ ਹੈ। ਸੋ ਬਿਲਕੁਲ ਬਿਲਡਿੰਗ ਦੇ ਨਜ਼ਦੀਕ ਇਹ ਕੰਪਲੈਕਸ ਤਿਆਰ ਕੀਤਾ ਗਿਆ ਹੈ, ਕਿਉਂਕਿ ਜਿਹੜੇ ਸਟਾਫ ਹੈ ਜਿਹੜਾ ਖਾਸ ਤੌਰ ਤੇ ਜਿਹੜਾ ਕੰਪੀਟੀਟਿਵ ਐਗਜ਼ਾਮਸ ਦੇ ਵਾਸਤੇ ਜਿਹੜਾ ਸਟਾਫ ਆਉਂਦਾ ਹੈ ਬਾਹਰੋਂ, ਕੋਈ ਚੰਡੀਗੜ੍ਹ ਤੋਂ, ਕੋਈ ਹੋਰ ਦੂਰੋਂ ਨੇੜਿਓਂ, ਸੋ ਉਹਨਾਂ ਦੇ ਵਾਸਤੇ ਇਹ ਸਾਰੇ ਜਿਹੜੇ ਕੰਪਲੈਕਸ ਨੇ ਤਿਆਰ ਕੀਤੇ ਗਏ ਨੇ ਤੇ ਪ੍ਰਿੰਸੀਪਲ ਸਾਹਿਬਾਨ ਤੇ ਡਾਇਰੈਕਟਰ ਸਾਹਿਬਾਨ ਦੇ ਵਾਸਤੇ, ਤੇ ਇੱਧਰ ਜਿਹੜੇ ਖਾਸ ਗੈਸਟ ਜਿਹੜੇ ਇੱਥੇ ਪਹੁੰਚਦੇ ਨੇ ਉਹਨਾਂ ਦੇ ਵਾਸਤੇ ਇਹ ਕੰਪਲੈਕਸ ਨੇ। ਤੇ ਹਰ ਪੱਖ ਤੋਂ ਜਿਵੇਂ ਕਿ ਬਾਬਾ ਸੇਵਾ ਸਿੰਘ ਜੀ ਵਾਤਾਵਰਨ ਦਾ ਬਹੁਤ ਖਿਆਲ ਕਰਦੇ ਨੇ, ਇੱਥੇ ਇਹ ਸੋਲਾਂ ਸੋਲਰ ਲਾਈਟਸ ਜਿਹੜੀਆਂ ਨੇ ਉਹ ਵੀ ਲਗਾਈਆਂ ਗਈਆਂ ਨੇ। ਸੋ ਇਹ ਆਪਾਂ ਦੇਖ ਸਕਦੇ ਹਾਂ, ਇੱਥੇ ਸੋਲਰ ਲਾਈਟਸ ਜਿਹੜੀਆਂ ਆਪਾਂ ਦੇਖਦੇ ਪਏ ਹਾਂ। ਨਾਲ ਹੀ ਨਾਲ ਇਨ ਹਰ ਪਲਾਟ ਦੇ ਵਿੱਚ ਜਿਹੜਾ ਵਾਟਰ ਹਾਰਵੈਸਟਿੰਗ ਜਿਹੜਾ ਸਿਸਟਮ ਹੈ ਉਹ ਲਗਾਇਆ ਗਿਆ ਕਿ ਇਸ ਖੇਤਰ ਦਾ ਜਿੰਨਾ ਵੀ ਪਾਣੀ ਹੈ ਉਹ ਇਸ ਸਿਸਟਮ ਦੇ ਰਾਹੀਂ ਸਾਫ਼ ਹੋ ਕਰਕੇ ਤੇ ਜਿਹੜਾ ਹੈ ਉਹ ਜ਼ਮੀਨ ਦੇ ਵਿੱਚ ਚਲਾ ਜਾਏ।
ਸੋ ਇਹ ਸਾਰਾ ਸਿਕਿਉਰਿਟੀ ਦਾ ਵੀ ਬਖੂਬੀ ਪ੍ਰਬੰਧ ਹੈ ਕਿ ਅਠੱਤਰ ਕੈਮਰੇ ਜਿਹੜੇ ਨੇ ਸਾਰੇ ਇਸ ਕੰਪਲੈਕਸ ਦੇ ਵਿੱਚ ਲੱਗੇ ਹੋਏ ਨੇ, ਜਿਨ੍ਹਾਂ ਦੀ ਸੈਂਟਰਲਾਈਜ਼ ਮੋਨੀਟਰਿੰਗ ਬੇਸਮੈਂਟ ਦੇ ਵਿੱਚ ਦਿੱਤੀ ਹੋਈ ਹੈ। ਸੋ ਹਰ ਪੱਖ ਤੋਂ ਜਿਹੜਾ ਹੈ ਵੈਲ ਇਕਵਿਪਡ ਹੈ, ਜੋ ਵੀ ਸਹੂਲਤਾਂ ਚਾਹੀਦੀਆਂ ਨੇ। ਤੇ ਹਰ ਫਲੋਰ ਦੇ ਉੱਤੇ ਏਸੀ ਆਪਾਂ ਦੇਖ ਸਕਦੇ ਹਾਂ, ਸਾਰੇ ਜਿਹੜੇ ਨੇ ਉਪਲਬਧ ਨੇ। ਸੋ ਹਰ ਪੱਖ ਤੋਂ ਬਹੁਤ ਹੀ ਬਿਹਤਰੀਨ ਜਿਹੜੀਆਂ ਸੇਵਾਵਾਂ ਇੱਥੇ ਦਿੱਤੀਆਂ ਜਾ ਰਹੀਆਂ। ਸਿੰਗਾਪੁਰ ਤੋਂ ਸਰਦਾਰ ਕਰਤਾਰ ਸਿੰਘ ਜੀ ਠੁਕਰਾਲ, ਉਹਨਾਂ ਦੇ ਪਰਿਵਾਰ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਇਸ ਕੰਪਲੈਕਸ ਦੀ ਵੀ ਸੇਵਾ ਪ੍ਰਾਪਤ ਹੋਈ ਹੈ, ਜਿੱਥੇ ਨਿਸ਼ਾਨ-ਏ-ਸਿੱਖੀ ਦੀ ਸੇਵਾ ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਗਈ ਸੀ। ਇਹ ਵੀ ਸੇਵਾ ਜਿਹੜੀ ਹੈ ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਗਈ ਹੈ। ਸੋ ਆਓ ਆਪਾਂ ਅੱਗੇ ਚੱਲ ਕੇ ਝਾਤ ਮਾਰਦੇ ਹਾਂ ਕਿਸ ਢੰਗ ਦੀ ਸੇਵਾ ਜਿਹੜੀ ਹੈ, ਕਿਸ ਢੰਗ ਦੇ ਪ੍ਰਬੰਧ ਇੱਥੇ ਕੀਤੇ ਗਏ ਨੇ। ਸਰਦਾਰ ਸੋਹਣ ਸਿੰਘ ਅਤੇ ਮਾਤਾ ਅਤਰ ਕੌਰ ਜੀ ਦੀ ਯਾਦ ਦੇ ਵਿੱਚ ਇਸ ਵਿਸ਼ਰਾਮ ਘਰ ਦਾ ਜਿਹੜਾ ਹੈ ਸੇਵਾ ਸਰਦਾਰ ਕਰਤਾਰ ਸਿੰਘ ਠੁਕਰਾਲ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਗਈ ਹੈ। ਆਓ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਂਦੇ ਹਾਂ ਕਿ ਇਹ ਇੱਥੇ ਜਿਹੜੇ ਗੈਸਟ ਹਾਊਸ ਬਣਿਆ ਉਹਦੇ ਵਾਸਤੇ ਇੱਕ ਬਹੁਤ ਹੀ ਸੋਹਣਾ ਪ੍ਰਬੰਧ ਜਿਹੜਾ ਇੱਥੇ ਮੌਜੂਦ ਹੈ। ਇਹ ਸਿਟਿੰਗ ਏਰੀਆ ਹੋ ਗਿਆ, ਇਹ ਨਾਲ ਬੈੱਡਰੂਮ, ਇੱਧਰ ਬੈੱਡਰੂਮ ਨੇ, ਇਸ ਦੇ ਨਾਲ ਹੀ ਇੱਧਰ ਚੇਂਜਿੰਗ ਰੂਮ ਤੇ ਨਾਲ ਵਾਸ਼ਰੂਮ ਤਿਆਰ ਕੀਤੇ ਗਏ ਨੇ। ਸੋ ਇਹ ਕਾਫੀ ਵਧੀਆ ਜਿਹੜੀ ਤਿਆਰੀ ਇੱਥੇ ਹੋਈ ਹੈ, ਆਪਾਂ ਦੇਖ ਸਕਦੇ ਹਾਂ, ਕਿਉਂਕਿ ਇਸ ਗੈਸਟ ਹਾਊਸ ਦੇ ਵਿੱਚ ਜਿਹੜੇ ਫੈਕਲਟੀ ਜਿਹੜੀ ਬਾਹਰੋਂ ਆਉਣੀ ਹੈ ਪੜ੍ਹਾਉਣ ਦੇ ਵਾਸਤੇ, ਜਿਹੜੇ ਉਹਨਾਂ ਦੇ ਵਾਸਤੇ ਕਿ ਜਿਨ੍ਹਾਂ ਨੇ ਇੱਕ ਦੋ ਦਿਨ ਵਾਸਤੇ ਆਉਣਾ ਹੁੰਦਾ ਹੈ ਜਾਂ ਕੋਈ ਹੋਰ ਵਿਸ਼ੇਸ਼ ਜਿਹੜੇ ਜਿਨ੍ਹਾਂ ਨੇ ਨਿਸ਼ਾਨ-ਏ-ਸਿੱਖੀ ਵਿਖੇ ਆ ਕੇ ਕੋਈ ਖਾਸ ਸੇਵਾਵਾਂ ਆਪਣੀਆਂ ਦੇਣੀਆਂ ਹੁੰਦੀਆਂ ਨੇ, ਕੋਈ ਸੈਮੀਨਾਰ ਜਾਂ ਲੈਕਚਰ ਦੇਣੇ ਹੁੰਦੇ ਨੇ, ਉਹਨਾਂ ਦੇ ਵਾਸਤੇ ਇਹ ਜਿਹੜਾ ਵਿਸ਼ਰਾਮ ਘਰ ਕਹਿ ਲਓ ਜਾਂ ਗੈਸਟ ਹਾਊਸ ਕਹਿ ਲਓ, ਇਹ ਤਿਆਰ ਕੀਤਾ ਗਿਆ। ਇਹਦੇ ਨਾਲ ਹੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਕ ਛੋਟੀ ਰਸੋਈ ਵੀ ਇੱਥੇ ਅੰਦਰ ਵੀ ਦਿੱਤੀ ਗਈ ਹੈ। ਇਹ ਛੋਟੀ ਜਿਹੀ ਰਸੋਈ ਹੈ ਤੇ ਤੇ ਇਸ ਵਿਸ਼ਰਾਮ ਘਰ ਦੇ ਵਿੱਚ, ਗੈਸਟ ਹਾਊਸ ਦੇ ਵਿੱਚ ਜਿਹੜਾ ਹੈ ਇੱਕ ਸਾਂਝੀ ਰਸੋਈ ਜਿਹੜੀ ਹੈ ਇਹਨਾਂ ਤਿੰਨੋਂ ਫਲੋਰਸ ਦੇ ਵਾਸਤੇ ਉਹ ਵੀ ਦਿੱਤੀ ਹੋਈ ਹੈ। ਤੇ ਉੱਪਰ ਜਾਣ ਦੇ ਵਾਸਤੇ ਇਹ ਜੋ ਹੈ ਇਹ ਲਿਫਟ ਵੀ ਲੱਗੀ ਹੋਈ ਹੈ। ਆਪਾਂ ਦੇਖ ਸਕਦੇ ਹਾਂ ਕਿ ਇਹ ਲਿਫਟ ਜਿਹੜੀ ਹੈ ਇਹ ਇੱਥੇ ਇਹਦਾ ਪੂਰਾ ਪ੍ਰਬੰਧ ਹੈ ਉੱਪਰ ਜਾਣ ਦੇ ਵਾਸਤੇ। ਤੇ ਇਸ ਦੇ ਨਾਲ ਹੀ ਇਹ ਇੱਧਰ ਸਾਹਮਣੇ ਜੋ ਹੈ ਇਹ ਇੱਕ ਸਾਂਝੀ ਰਸੋਈ ਦਾ ਪ੍ਰਬੰਧ ਇੱਥੇ ਕੀਤਾ ਗਿਆ। ਇੱਥੇ ਜੋ ਹੈ ਅਜੇ ਡਾਈਨਿੰਗ ਟੇਬਲ ਜਿਹੜਾ ਹੈ ਉਹ ਵੱਡਾ ਲੱਗਣਾ। ਇੱਧਰ ਰਸੋਈ ਹੈ ਜਿਹੜੀ ਕਿਚਨ, ਇੱਕ ਸਾਂਝੀ ਕਿਚਨ ਜਿੱਥੇ ਕਿ ਇਹ ਸਾਰੇ ਗੈਸਟ ਜਿਹੜੇ ਨੇ ਉਹਨਾਂ ਦੇ ਵਾਸਤੇ ਖਾਣਾ ਤਿਆਰ ਹੋਏਗਾ। ਸੋ ਇਸ ਢੰਗ ਦੇ ਨਾਲ ਇੱਕ ਬਹੁਤ ਅੱਛਾ ਕੰਪਲੈਕਸ ਜਿਹੜਾ ਹੈ ਇੱਥੇ ਤਿਆਰ ਕੀਤਾ ਗਿਆ, ਕਿਉਂਕਿ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਜੋ ਨਿਸ਼ਾਨ-ਏ-ਸਿੱਖੀ ਦੇ ਵਿੱਚ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਚਾਹੇ ਐਨ ਡੀ ਏ ਦੀ ਤਿਆਰੀ ਹੈ, ਚਾਹੇ ਮੈਡੀਕਲ ਦੇ ਵਾਸਤੇ ਤੇ ਆਈ I T ਦੇ ਵਾਸਤੇ ਤਿਆਰੀ ਦੀ ਗੱਲ ਕਰ ਲਈ ਜਾਂ ਯੂ ਪੀ ਐਸ ਸੀ ਦੀ ਤਿਆਰੀ ਦੀ ਗੱਲ ਕਰ ਲਈਏ, ਸੋ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਮਾਹਰ ਜਿਹੜੇ ਅਧਿਆਪਕ ਨੇ ਉਹਨਾਂ ਦੀਆਂ ਸੇਵਾਵਾਂ ਇਹਦੇ ਵਿੱਚ ਲਈਆਂ ਜਾਂਦੀਆਂ ਨੇ। ਸੋ ਇਸ ਢੰਗ ਦੇ ਨਾਲ ਇਹ ਜੋ ਹੈ ਉਹਨਾਂ ਦੇ ਰਹਿਣ ਦੇ ਵਾਸਤੇ ਇਹ ਜਿਹੜਾ ਕੰਪਲੈਕਸ ਨੇ ਇਹ ਤਿਆਰ ਕੀਤੇ ਗਏ ਨੇ, ਤੇ ਜਿਨ੍ਹਾਂ ਦਾ ਕਿ ਬੜਾ ਖੂਬਸੂਰਤ ਇੱਕ ਵਿਊ ਵੀ ਆਪਾਂ ਦੇਖਿਆ ਤੇ ਅੰਦਰ ਵੀ ਕਾਫੀ ਖੂਬਸੂਰਤ ਇਹ ਜਿਹੜੀਆਂ ਬਿਲਡਿੰਗ ਦੇ ਅੰਦਰ ਸਾਰਾ ਪ੍ਰਬੰਧ ਕੀਤਾ ਗਿਆ। ਵਧੀਆ ਜਿਹੜੀ ਹੈ ਅੰਦਰ ਦੀ ਸਾਰੀ ਡੈਕੋਰੇਸ਼ਨ, ਪਰਦੇ ਵਗੈਰਾ ਸਾਰਾ ਆਪਾਂ ਦੇਖ ਸਕਦੇ ਹਾਂ। ਸੋ ਬਾਬਾ ਸੇਵਾ ਸਿੰਘ ਜੀ ਹੋਰਾਂ ਵੱਲੋਂ ਇਹ ਸਾਰੀਆਂ ਸੇਵਾਵਾਂ ਸੰਚਾਲਿਤ ਕੀਤੀਆਂ ਜਾ ਰਹੀਆਂ ਜੀ। ਇਹ ਜਿਹੜਾ ਪੰਜ ਮੰਜ਼ਲੀ ਕੰਪਲੈਕਸ ਹੈ, ਇਹ ਡਾਇਰੈਕਟਰ ਸਾਹਿਬਾਨ ਤੇ ਪ੍ਰਿੰਸੀਪਲ ਸਾਹਿਬਾਨ ਉਹਨਾਂ ਦਾ ਰਿਹਾਇਸ਼ੀ ਇਮਾਰਤ ਹੈ ਤੇ ਕਾਫੀ ਬਾਹਰੋਂ ਵੀ ਬੜਾ ਖੂਬਸੂਰਤ ਢੰਗ ਦੇ ਨਾਲ ਇਹਨੂੰ ਤਿਆਰ ਕੀਤਾ ਗਿਆ ਤੇ ਅੰਦਰ ਵੀ ਕਾਫੀ ਅੱਛੀ ਰਿਹਾਇਸ਼ ਜਿਹੜੀ ਹੈ ਉਹ ਉਹਨਾਂ ਦੇ ਵਾਸਤੇ, ਪ੍ਰਿੰਸੀਪਲ ਸਾਹਿਬਾਨ ਤੇ ਡਾਇਰੈਕਟਰ ਸਾਹਿਬਾਨ ਦੇ ਵਾਸਤੇ ਉਹਦਾ ਪ੍ਰਬੰਧ ਕੀਤਾ ਗਿਆ। ਅੱਛਾ ਜਿਹੜਾ ਹੈ ਉੱਥੇ ਪ੍ਰਬੰਧ ਕੀਤਾ ਗਿਆ। ਸੋ ਇੱਥੇ ਆਪਾਂ ਦੇਖ ਸਕਦੇ ਹਾਂ ਕਿ ਇਹ ਮੇਨ ਜਿਹੜਾ ਹੈ ਲਿਵਿੰਗ ਰੂਮ ਕਹਿ ਲਓ ਜਾਂ ਡਾਈਨਿੰਗ ਰੂਮ, ਤੇ ਇਹ ਕਾਫੀ ਖੁੱਲ੍ਹੀ ਸਪੇਸ ਹੈ। ਫਿਰ ਇਸ ਦੇ ਨਾਲ ਹੀ ਅੱਗੇ ਜੋ ਹੈ ਇੱਧਰ ਦੋ ਬੈਡਰੂਮਸ ਨੇ। ਇੱਧਰ ਬੈਡਰੂਮ ਹੈ ਇੱਕ, ਇੱਕ ਬੈਡਰੂਮ ਇਸ ਸਾਈਡ ਤੇ ਦਿੱਤਾ ਗਿਆ।
ਤੇ ਇਸ ਦੇ ਨਾਲ ਹੀ ਇੱਕ ਅੱਛੀ ਕਿਚਨ ਦੀ ਅਕਮੋਡੇਸ਼ਨ ਜਿਹੜੀ ਹੈ ਉਹ ਵੀ ਨਾਲ ਉਪਲਬਧ ਹੈ ਇੱਥੇ। ਸੋ ਇੱਥੇ ਕਿਚਨ ਜਿਹੜੀ ਹੈ, ਇੱਕ ਵੈਲ ਫਰਨਿਸ਼ਡ ਕਿਚਨ ਜਿਹੜੀ ਹੈ ਉਹ ਵੀ ਤਿਆਰ ਕੀਤੀ ਗਈ ਹੈ, ਤਾਂ ਕਿ ਜਿਹੜਾ ਪਰਿਵਾਰ ਹੈ ਉਹ ਆਪਣਾ ਸਾਰਾ ਸਿਸਟਮ ਇੱਥੇ ਵਧੀਆ ਢੰਗ ਦਾ ਆਪਣਾ ਰਹਿ ਸਕਣ, ਤਾਂ ਕਿ ਜੋ ਉਹਨਾਂ ਦੀਆਂ ਡਿਊਟੀਆਂ ਨੇ ਉਹ ਹੋਰ ਵੀ ਵਧੀਆ ਤਰੀਕੇ ਦੇ ਨਾਲ ਨਿਭਾਈਆਂ ਜਾ ਸਕਣ। ਸੋ ਇਸ ਢੰਗ ਦੇ ਨਾਲ ਇਹ ਕੰਪਲੈਕਸ ਜਿਹੜਾ ਇਹ ਤਿਆਰ ਕੀਤਾ ਗਿਆ। ਡਾਇਰੈਕਟਰ ਸਾਹਿਬਾਨ ਤੇ ਪ੍ਰਿੰਸੀਪਲ ਸਾਹਿਬਾਨ ਦੇ ਵਾਸਤੇ ਉਹਨਾਂ ਦਾ ਪਰਿਵਾਰ ਵੀ ਇੱਥੇ ਵਿਦ ਫੈਮਿਲੀ ਜਿਹੜਾ ਹੈ ਉਹ ਰੁਕ ਸਕਦੇ ਨੇ, ਤਾਂ ਕਿ ਉਹ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਵਧੀਆ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਨਿਭਾ ਸਕਣ। ਸੋ ਹੁਣ ਜਿਸ ਕੰਪਲੈਕਸ ਦੇ ਵਿੱਚ ਆਪਾਂ ਪਹੁੰਚੇ ਹਾਂ, ਇਹ ਬਿਲਕੁਲ ਨਿਸ਼ਾਨ-ਏ-ਸਿੱਖੀ ਦੇ ਸਾਹਮਣੇ ਇਹ ਸਟਾਫ ਕੁਆਟਰ ਦਾ ਕੰਪਲੈਕਸ ਹੈ। ਇਹਦੇ ਚਾਰ ਫਲੋਰ ਨੇ, ਜਿਹਦੇ 'ਚ ਕਿ ਚਾਲੀ ਕੁਆਟਰਸ ਬਣੇ ਹੋਏ ਨੇ, ਸਟਾਫ ਕੁਆਟਰਸ, ਜਿਨ੍ਹਾਂ ਨੇ ਇਕੱਲਿਆਂ ਆ ਕੇ ਇੱਥੇ ਆਪਣੀ ਕੋਈ ਡਿਊਟੀ ਦੇਣੀ ਹੋਏ ਉਹਨਾਂ ਦੇ ਵਾਸਤੇ ਇਹ ਕੁਆਟਰਸ ਨੇ। ਇਹ ਸਿੰਗਲ ਰੂਮ ਕੁਆਟਰ ਜਿਹੜੇ ਨੇ ਇੱਥੇ ਬਣੇ ਹੋਏ ਨੇ। ਇਹ ਇਹ ਅਕਮੋਡੇਸ਼ਨ ਜਿਹੜੀ ਹੈ ਸਟਾਫ ਦੇ ਵਾਸਤੇ। ਇੱਦਾਂ ਹੀ ਇੱਧਰ ਜੋ ਹੈ ਇਹ ਚੇਂਜਿੰਗ ਰੂਮ ਤੇ ਨਾਲ ਇੱਧਰ ਵਾਸ਼ਰੂਮ ਜਿਹੜਾ ਹੈ ਉਹ ਤਿਆਰ ਕੀਤਾ ਗਿਆ। ਸੋ ਇੱਥੇ ਚਾਲੀ ਸਟਾਫ ਮੈਂਬਰ ਜਿਹੜੇ ਨੇ ਉਹ ਆਪਣੀ ਰਿਹਾਇਸ਼ ਕਰ ਸਕਦੇ ਨੇ। ਇਸ ਕੰਪਲੈਕਸ ਦੇ ਵਿੱਚ ਇੱਕ ਸਾਂਝੀ ਰਸੋਈ ਤੇ ਦੋ ਡਾਈਨਿੰਗ ਰੂਮ ਨੇ, ਜਿੱਥੇ ਕਿ ਸਾਂਝਾ ਇਹਨਾਂ ਦਾ ਖਾਣੇ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਂਦਾ। ਸੋ ਇਹ ਸਾਰਾ ਸੇਵਾ ਜਿਹੜੀ ਹੈ ਇਹ ਬੜੀ ਹੀ ਵਧੀਆ ਢੰਗ ਦੇ ਨਾਲ ਸਰਦਾਰ ਕਰਤਾਰ ਸਿੰਘ ਠੁਕਰਾਲ, ਜਿਨ੍ਹਾਂ ਨੇ ਕਿ ਸਰਦਾਰ ਸੋਹਣ ਸਿੰਘ ਅਤੇ ਮਾਤਾ ਅਵਤਾਰ ਕੌਰ ਜੀ ਦੀ ਯਾਦ ਦੇ ਵਿੱਚ ਇਹ ਸੇਵਾ ਜਿਹੜੀ ਕਰਵਾਈ ਹੈ। ਇਹਦੇ ਨਾਲ ਹੀ ਤੁਹਾਨੂੰ ਦੱਸ ਦੱਸ ਦਈਏ ਕਿ ਬਿਲਕੁਲ ਨਾਲ ਲੱਗਦੀ ਜਿਹੜੀ ਬਿਲਡਿੰਗ ਹੈ ਭਾਈ ਬਾਲਾ ਜੀ ਹੋਸਟਲ, ਉਹ ਵੀ ਇੱਥੇ ਬਿਲਕੁਲ ਨਾਲ ਇੱਥੇ ਲੱਗਦੀ ਹੈ, ਜਿੱਥੇ ਕਿ ਸਟੂਡੈਂਟਸ ਦੇ ਵਾਸਤੇ ਬॉयਜ਼ ਹੋਸਟਲ ਜਿਹੜਾ ਹੈ ਬਣਿਆ ਹੋਇਆ। ਸੋ ਇਸ ਢੰਗ ਦੇ ਨਾਲ ਇਸ ਖੇਤਰ ਦਾ ਬੜਾ ਹੀ ਵਧੀਆ ਢੰਗ ਦੇ ਨਾਲ ਵਿਕਾਸ ਜਿਹੜਾ ਹੈ ਬਾਬਾ ਸੇਵਾ ਸਿੰਘ ਜੀ ਹੋਰਾਂ ਵੱਲੋਂ ਕੀਤਾ ਗਿਆ ਤੇ ਬਹੁਤ ਹੀ ਵਧੀਆ ਨਤੀਜੇ ਵੀ ਇੱਥੋਂ ਜਿਹੜੇ ਪ੍ਰਾਪਤ ਹੋ ਰਹੇ ਨੇ। ਬੱਚੇ ਆਪਣੀਆਂ ਵੱਡੇ ਵੱਡੇ ਟੈਸਟ ਕਲੀਅਰ ਕਰਕੇ ਆਪਣੇ ਜੀਵਨ ਨੂੰ ਰੁਸ਼ਨਾ ਰਹੇ ਨੇ।
ਸੋ ਇਹ ਸਟਾਫ ਕੁਆਟਰਸ ਦੀ ਇਸ ਬਿਲਡਿੰਗ ਦੇ ਨੀਚੇ ਬੇਸਮੈਂਟ ਦੇ ਵਿੱਚ ਜਿਹੜੀ ਹੈ ਉਹ ਪਾਰਕਿੰਗ ਦਿੱਤੀ ਹੋਈ ਹੈ। ਇਹ ਹੇਠਾਂ ਜੋ ਹੈ ਇਹ ਪਾਰਕਿੰਗ ਦਿੱਤੀ ਗਈ ਹੈ। ਕਾਫੀ ਖੁੱਲ੍ਹੀ ਪਾਰਕਿੰਗ ਇੱਥੇ ਮੌਜੂਦ ਹੈ। ਤੇ ਇਸ ਦੇ ਨਾਲ ਹੀ ਜਿੱਥੇ ਇਸ ਵਕਤ ਅਸੀਂ ਖੜ੍ਹੇ ਹਾਂ, ਇੱਕ ਵੱਡੀ ਕਿਚਨ ਹੈਗੀ ਹੈ ਜਿਹੜੀ ਇਸ ਸਾਰੀ ਬਿਲਡਿੰਗ ਦੇ ਵਾਸਤੇ ਜਿਹੜੀ ਹੈ ਇੱਕ ਸਾਂਝੀ ਕਿਚਨ ਹੈ ਦਾ ਪ੍ਰਬੰਧ ਇੱਥੇ ਕੀਤਾ ਗਿਆ, ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਮੈਸ ਦਾ ਰੂਪ ਜਿਹੜਾ ਹੈ ਉਹ ਅਖਤਿਆਰ ਕਰੇਗੀ। ਸੋ ਇੱਥੇ ਕੁਕਿੰਗ ਦਾ ਪ੍ਰਬੰਧ ਹੋਏਗਾ ਤੇ ਇਹ ਜਿਹੜਾ ਹਾਲ ਹੈ, ਇਹ ਡਾਈਨਿੰਗ ਹਾਲ, ਇੱਥੇ ਸਾਰਾ ਖਾਣਾ ਖਾਣ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਏਗਾ। ਸੋ ਕਾਫੀ ਖੁੱਲ੍ਹੇ ਪ੍ਰਬੰਧ ਜਿਹੜੇ ਨੇ, ਖੁੱਲ੍ਹੇ ਹਾਲ ਜਿਹੜੇ ਨੇ, ਲੋੜ ਅਨੁਸਾਰ ਉਹਨਾਂ ਦਾ ਪ੍ਰਬੰਧ ਕੀਤਾ ਗਿਆ। ਸੋ ਇਹ ਸਟਾਫ ਕੁਆਟਰਸ ਦੀ ਸਾਰਾ ਵਿਊ ਜਿਹੜਾ ਇਹ ਆਪ ਸੰਗਤਾਂ ਨੇ ਤੱਕਿਆ ਕਿ ਇਸ ਢੰਗ ਦੇ ਨਾਲ ਇੱਥੇ ਵੀ ਇਹਦੇ ਨਾਲ ਹੀ ਆਪਾਂ ਦੇਖ ਸਕਦੇ ਹਾਂ ਕਿ ਇੱਧਰ ਲਿਫਟਾਂ ਜਿਹੜੀਆਂ ਨੇ ਉਹ ਦਿੱਤੀਆਂ ਹੋਈਆਂ ਨੇ। ਦੋ ਐਲੀਵੇਟਰਸ ਲਿਫਟਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਤੇ ਇਸ ਕੰਪਲੈਕਸ ਦੀ ਸਾਂਝੀ ਐਂਟਰੈਂਸ ਜਿਹੜੀ ਹੈ ਉਹ ਇੱਥੇ ਮੌਜੂਦ ਹੈ। ਹੇਠਾਂ ਵੀ ਜੇਕਰ ਦੇਖੀਏ ਤਾਂ ਕਾਫੀ ਵੱਡਾ ਹਾਲ ਜਿਹੜਾ ਉਹ ਪਾਰਕਿੰਗ ਦੇ ਵਾਸਤੇ ਜਿਹੜਾ ਹੈ ਉਹ ਤਿਆਰ ਕੀਤਾ ਗਿਆ। ਸੋ ਇਹ ਸਾਰਾ ਨੀਚੇ ਪਾਰਕਿੰਗ ਸਪੇਸ ਬਣੀ ਹੋਈ ਹੈ, ਗੱਡੀਆਂ, ਬਾਈਕਸ, ਇਹ ਸਾਰਾ ਇੱਥੇ ਮੌਜੂਦ ਹੈ। ਤੇ ਜਿਵੇਂ ਕਿ ਵੱਡੇ ਕੰਪਲੈਕਸਿਸ ਦੇ ਵਿੱਚ ਜਿਹੜੀ ਲਿਫਟ ਹੁੰਦੀ ਹੈ ਉਹ ਪਾਰਕਿੰਗ ਤੋਂ ਹੀ ਲੈ ਕੇ ਉੱਪਰ ਜਾਂਦੀ ਹੈ। ਸੋ ਇੱਥੋਂ ਹੀ ਉੱਪਰ ਵਾਲੀਆਂ ਮੰਜ਼ਿਲਾਂ ਦੇ ਵਾਸਤੇ ਜੋ ਹੈ ਉਹ ਲਿਫਟ ਦਾ ਜਿਹੜਾ ਹੈ ਉਹ ਇੰਤਜ਼ਾਮ ਇੱਥੋਂ ਕੀਤਾ ਹੋਇਆ। ਸੋ ਇਸ ਢੰਗ ਦੇ ਨਾਲ ਬਹੁਤ ਵਧੀਆ ਢੰਗ ਦੇ ਪ੍ਰਬੰਧ ਜਿਹੜੇ ਇੱਥੇ ਮੌਜੂਦ ਨੇ ਤਾਂ ਕਿ ਸਟਾਫ ਨੂੰ ਰਹਿਣ ਦੇ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਏ। ਸੋ ਇਹ ਐਲੀਵੇਟਰ ਦੇ ਵਿੱਚ ਹੁਣ ਬਹੁਤ ਵਧੀਆ ਢੰਗ ਦਾ ਇਹ ਪ੍ਰਬੰਧ ਇੱਥੇ ਮੌਜੂਦ। ਸੋ ਇਸ ਢੰਗ ਦੇ ਨਾਲ ਇਹ ਜਿਹੜੀਆਂ ਹਨ, ਇਹ ਉੱਪਰ ਨੀਚੇ ਜਾਣ ਦੇ ਵਾਸਤੇ ਵੀ ਬਹੁਤ ਵਧੀਆ ਪ੍ਰਬੰਧ ਮੌਜੂਦ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਰਹਿਮਤ ਕਿ ਪੰਥ ਨੂੰ ਐਸੀਆਂ ਸੇਵਾਵਾਂ ਪ੍ਰਾਪਤ ਹੋ ਰਹੀਆਂ ਨੇ। ਸੋ ਇਹ ਜੋ ਹੈ ਸਾਹਮਣੇ ਤੁਸੀਂ ਇੱਕ ਵਾਰੀ ਫੇਰ ਦੇਖ ਸਕਦੇ ਹੋ ਕਿ ਕਿੰਨਾ ਖੂਬਸੂਰਤ ਲਾਨ ਬਣਿਆ ਹੋਇਆ ਹੈ ਤੇ ਇਹ ਸਾਰਾ ਕੰਪਲੈਕਸ ਜੋ ਹੈ, ਇਹ ਇਹਦੀ ਸੇਵਾ ਵੀ ਜੋ ਹੈ ਸਰਦਾਰ ਸੋਹਣ ਸਿੰਘ ਜੀ ਤੇ ਸਰਦਾਰਨੀ ਅਤਰ ਕੌਰ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਵੀ ਸਰਦਾਰ ਕਰਤਾਰ ਸਿੰਘ ਠਕਰਾਲ ਤੇ ਉਹਨਾਂ ਦੇ ਪਰਿਵਾਰ ਵੱਲੋਂ ਜੋ ਹੈ, ਸਿੰਗਾਪੁਰ ਵਾਸੀ ਉਹਨਾਂ ਦੇ ਪਰਿਵਾਰ ਵੱਲੋਂ ਇਸ ਸਟਾਫ ਕੁਆਟਰਸ ਦਾ ਜਿਹੜਾ ਕੰਪਲੈਕਸ ਆ, ਇਹਦੀ ਸੇਵਾ ਵੀ ਉਹਨਾਂ ਨੂੰ ਪ੍ਰਾਪਤ ਹੋਈ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਰਹਿਮਤ ਐਸੇ ਪਰਿਵਾਰਾਂ ਤੇ ਕਿ ਜਿਹੜੇ ਜੀ ਜਾਨ ਲਾ ਕੇ ਜਿੱਥੇ ਕਮਾਈਆਂ ਕਰਦੇ ਨੇ, ਉੱਥੇ ਦਸਵੰਧ ਵੀ ਖੁੱਲ੍ਹ ਦਿਲੀ ਦੇ ਨਾਲ ਦਿੰਦੇ ਨੇ ਤਾਂ ਕਿ ਕੌਮੀ ਸੇਵਾਵਾਂ ਜਿਹੜੀਆਂ ਨੇ ਉਹ ਚੱਲ ਸਕਣ। ਸੋ ਆਓ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੇ ਹੋਏ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।